ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਲੈ ਕੇ ਆਏ ਹਾਂ ਜੀ। ਅੱਗੇ ਨਾ ਆਪਾਂ ਵੀਡੀਓ ਸੀਗੀ ਜਿਹੜੀ, ਉਹ ਲੇਟ ਹੋ ਜਾਂਦੀ ਸੀ ਕਾਫੀ, ਲਗਭਗ 9 ਵਜੇ, ਕਦੇ ਕਦੇ ਨਾ ਸ਼ਾਮ ਕਸਟਮਰ ਹੋਣ ਕਰਕੇ ਆਪਾਂ ਨੂੰ 10:30 ਤੱਕ ਦਾ ਵੀ ਟਾਈਮ ਹੋ ਜਾਂਦਾ ਸੀਗਾ ਵੀਡੀਓ ਅਪਲੋਡ ਕਰਦਿਆਂ ਨੂੰ। ਬਟ ਹੁਣ ਜਿਹੜੀ ਆਪਣੀ ਵੀਡੀਓ ਹੈ ਨਾ, ਉਹ ਰੂਟੀਨ ਦੇ ਵਿੱਚ ਜਿਹੜੀ ਆਪਾਂ ਪਾਉਂਦੇ ਆ, ਉਹ 4 ਵਜੇ ਆਇਆ ਕਰੂਗੀ। ਐ ਮੰਨ ਕੇ ਚੱਲੋ ਤੁਸੀਂ 3:45 ਤੋਂ 4:15 ਦੇ ਵਿੱਚ ਵਿੱਚ ਆ ਜਾਇਆ ਕਰੂਗੀ। ਪੱਕਾ ਹੀ ਤਾਂ ਆਪਾਂ ਫਾਈਨਲੀ ਰੱਖਾਂਗੇ ਵੀ ਕਿ 4 ਵਜੇ ਪਾਈ ਜਾਵੇ, ਪਰ ਕਈ ਵਾਰੀ ਅੱਗੇ ਪਿੱਛੇ ਵੀ ਹੋ ਜਾਂਦੀ ਹੈ ਜੇ ਕਸਟਮਰ ਆ ਜੇ, ਹਨਾ। ਤੇ ਸੈਕੰਡਲੀ ਇੱਕ ਆਪਾਂ ਐਗਜੀਬਿਸ਼ਨ ਰੱਖਣ ਜਾ ਰਹੇ ਹਾਂ ਜੀ, ਜੂਨ ਦੇ ਵਿੱਚ ਰੱਖਾਂਗੇ। ਜੂਨ ਮੰਥ ਦੇ ਵਿੱਚ ਆਪਾਂ ਐਗਜੀਬਿਸ਼ਨ ਰੱਖਾਂਗੇ ਆਪਣੀ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਜਦੋਂ ਆਪਣੀ ਡੇਟ ਕਨਫਰਮ ਹੋ ਗਈ, ਤੁਹਾਨੂੰ ਦੱਸ ਦਿਆਂਗੇ ਜੀ। ਉਸ ਦੇ ਵਿੱਚ ਆਪਾਂ ਬਹੁਤ ਸੋਹਣੀਆਂ ਲਗਭਗ ਬੁਟੀਕ ਪੀਸਿਸ ਆਉਣਗੇ ਜੀ, ਸਾਰੇ ਵਰਕ ਵਾਲੀਆਂ ਹੀ ਆਉਣਗੀਆਂ ਸਾਰੀਆਂ ਚੀਜ਼ਾਂ, ਵਧੀਆ ਚੰਗੇ ਦੁਪੱਟੇ ਲੱਗੇ ਹੋਏ ਹੋਣਗੇ। ਤਾਂ ਤੁਸੀਂ ਕੀ ਹੈ ਆਪਣੇ ਐਗਜੀਬਿਸ਼ਨ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ।